ਪਿਆਰੇ ਦਰਸ਼ਕੋ, ਅਸਲਾਮ ਅਲੈਕੁਮ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪੱਤਰਕਾਰ ਮੁਹੰਮਦ ਹਨੀਫ ਥਿੰਦ ਮਾਲੇਰਕੋਟਲਾ ਤੋਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਮਾਲੇਰਕੋਟਲਾ ਦੇ ਨਾਮਵਰ ਸ਼ਾਇਰ ਕਹਿ ਲਈਏ, ਗੀਤਕਾਰ ਕਹਿ ਲਈਏ, ਕਲਮਕਾਰ ਕਹਿ ਲਈਏ, ਮੇਰੀ ਮੁਰਾਦ ਦਿਲਸ਼ਾਦ ਜਮਾਲਪੁਰੀ ਜੀ ਤੋਂ ਹੈ, ਜਿਨ੍ਹਾਂ ਨੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਬਹੁਤ ਹੀ ਭਾਵੁਕ, ਯਾਨੀ ਕਿ ਦਿਲ ਨੂੰ ਟੁੰਬ ਲੈਣ ਵਾਲੇ, ਲੂੰ ਕੰਡੇ ਖੜੇ ਕਰਨ ਵਾਲੇ ਜੋ ਰਚਨਾ ਉਹਨਾਂ ਨੇ ਪੇਸ਼ ਕੀਤੀ ਹੈ, ਲਿਖੀ ਹੈ, ਉਹ ਤੁਹਾਡੇ ਸਾਹਮਣੇ ਰੂਬਰੂ ਕਰਵਾਉਣ ਜਾ ਰਹੇ ਹਾਂ, ਕਿਉਂਕਿ ਮਲੇਰਕੋਟਲਾ ਦੀ ਉਹ ਧਰਤੀ ਹੈ ਜਿੱਥੋਂ ਹਮੇਸ਼ਾ ਹੀ ਹੱਕ ਸੱਚ ਦੀ ਆਵਾਜ਼ ਜੋ ਹੈ ਬੁਲੰਦ ਹੁੰਦੀ ਆ ਰਹੀ ਹੈ ਔਰ ਇਨਸ਼ਾਅੱਲਾ ਹੁੰਦੀ ਰਹੇਗੀ। ਮੇਰੀ ਮੁਰਾਦ ਦਿਲਸ਼ਾਦ ਜਮਾਲਪੁਰੀ ਜੀ। ਦਿਲਸ਼ਾਦ ਜੀ, ਦਰਸ਼ਕਾਂ ਦੇ ਰੂਬਰੂ ਜੋ ਤੁਹਾਡੀ ਰਚਨਾ, ਉਸ ਨੂੰ ਪੇਸ਼ ਕੀਤਾ ਜਾਵੇ। ਦਿਲਸ਼ਾਦ ਜਮਾਲਪੁਰੀ ਜੀ, ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਤਾਂ ਮੈਂ کہ عبادت کی طرح سے میں یہ کام کرتا ہوں، میرا اصول ہے کہ پہلے سلام کرتا ہوں۔ ਮੈਨੂੰ ਮਾਣ ਹੈ ਕਿ ਮੈਂ ਉਸ ਨਵਾਬ ਸ਼ੇਰ ਮੁਹੰਮਦ ਖਾਨ ਜੀ ਦੇ ਸ਼ਹਿਰ ਮਲੇਰਕੋਟਲਾ ਦਾ ਵਸਨੀਕ ਹਾਂ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਹਾਅ ਦਾ ਨਾਅਰਾ ਜਿਸ ਨੂੰ ਬੁਲੰਦ ਕਰਿਆ ਤੇ ਸਾਡਾ ਸਾਰਾ ਸ਼ਹਿਰ ਹੀ ਉਸ ਨਾਅਰੇ ਨੂੰ ਅੱਜ ਵੀ ਬੁਲੰਦ ਕਰਦਾ ਹੈ ਤੇ ਮੈਂ ਵੀ ਬੁਲੰਦ ਕਰਦਾ ਹਾਂ ਔਰ ਕਰਦੇ ਹੀ ਰਹਿਣਗੇ ਇਨਸ਼ਾਅੱਲਾ, ਕਿਉਂਕਿ ਗਲਤ ਬਾਤ ਆਖਿਰ ਗਲਤ ਬਾਤ ਹੈ, ਇਧਰ ਕੀਜੀਏ ਜਾਂ ਉਧਰ ਕੀਜੀਏ, ਗਲਤ ਨੂੰ ਗਲਤ ਹੀ ਕਿਹਾ ਜਾਊਗਾ। ਤੇ ਸਾਨੂੰ ਵੀ ਉਹਨਾਂ ਛੋਟੇ ਛੋਟੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੈ, ਜੋ ਉਹਨਾਂ ਦੇ ਨਾਲ ਧੱਕਾ ਹੋਇਆ, ਜ਼ੁਲਮ ਹੋਇਆ, ਸਾਨੂੰ ਵੀ ਉਸ ਦਾ ਮਲਾਲ ਹੈ। ਤੇ ਮੈਂ ਜਿਹੜੀ ਉਹਨਾਂ ਨੂੰ ਸ਼ਰਧਾਂਜਲੀ ਦੇ ਰੂਪ ਵਿੱਚ ਕੁਝ ਬੋਲ ਲਿਖੇ ਨੇ, ਉਹ ਤੁਹਾਨੂੰ ਮੈਂ ਸੁਣਾਉਂਦਾ ਹਾਂ। ਸੂਬਿਆ ਵੇ ਜ਼ਾਲਮਾ, ਸੂਬਿਆ ਵੇ ਜ਼ਾਲਮਾ, ਹੋਇਓਂ ਬੇਈਮਾਨ ਵੇ, ਨਿੱਕੇ ਨਿੱਕੇ ਬਾਲਾਂ ਦੀ ਲੈ ਲਈ ਏ ਜਾਨ ਵੇ, ਸੂਬਿਆ ਵੇ ਜ਼ਾਲਮਾ। ਮੰਨੀ ਨਾ ਨਵਾਬ ਦੀ ਤੇ ਨਾ ਹੀ ਘਰ ਵਾਲੀ ਦੀ, ਮੰਨੀ ਨਾ ਨਵਾਬ ਦੀ ਤੇ ਨਾ ਹੀ ਘਰ ਵਾਲੀ ਦੀ, ਤੂੰ ਕੀ ਜਾਣੇ ਜ਼ਾਲਮਾ ਔਲਾਦ ਕਿਵੇਂ ਪਾਲੀ ਦੀ, ਤੂੰ ਕੀ ਜਾਣੇ ਜ਼ਾਲਮਾ ਔਲਾਦ ਕਿਵੇਂ ਪਾਲੀ ਦੀ। ਸਿਰ ਤੇ ਸਵਾਰ ਤੇਰੇ ਹੋਇਆ ਸ਼ੈਤਾਨ ਵੇ, ਨਿੱਕੇ ਨਿੱਕੇ ਬਾਲਾਂ ਦੀ ਲੈ ਲਈ ਏ ਜਾਨ ਵੇ, ਸੂਬਿਆ ਵੇ ਜ਼ਾਲਿਮਾ। ਗੰਗੂ ਬੇਈਮਾਨ ਹੋ ਕੇ ਭਾਵੇਂ ਲੱਖ ਵਿਕਿਆ, ਨਿੱਕੇ ਨਿੱਕੇ ਬਾਲਾਂ ਤੇ ਜ਼ੁਲਮ ਕਿੱਥੇ ਲਿਖਿਆ, ਨਿੱਕੇ ਨਿੱਕੇ ਬਾਲਾਂ ਤੇ ਜ਼ੁਲਮ ਕਿੱਥੇ ਲਿਖਿਆ। ਇੱਕ ਵਾਰੀ ਪੜ੍ਹ ਕੇ ਤਾਂ, ਇੱਕ ਵਾਰੀ ਪੜ੍ਹ ਕੇ ਤਾਂ ਵੇਖਦਾ ਕੁਰਾਨ ਵੇ, ਨਿੱਕੇ ਨਿੱਕੇ ਬਾਲਾਂ ਦੀ ਲੈ ਲਈ ਏ ਜਾਨ ਵੇ, ਸੂਬਿਆ ਵੇ ਜ਼ਾਲਮਾ। ਮਰ ਜਾਵੇ ਕਾਜ਼ੀ ਜਿਹਨੇ ਫਤਵਾ ਲਗਾਇਆ ਏ, ਮਰ ਜਾਵੇ ਕਾਜ਼ੀ ਜਿਹਨੇ ਫਤਵਾ ਲਗਾਇਆ ਏ, ਨੰਨ੍ਹੇ ਨੰਨ੍ਹੇ ਬਾਲਾਂ ਤੇ ਤੂੰ ਜ਼ੁਲਮ ਕਮਾਇਆ ਏ, ਨਿੱਕੇ ਨਿੱਕੇ ਬਾਲਾਂ ਤੇ ਤੂੰ ਕਹਿਰ ਕਮਾਇਆ ਏ। ਕਰਦਾ ਨੀ ਏਦਾਂ ਕੋਈ, ਹਾਏ ਕਰਦਾ ਨੀ ਏਦਾਂ ਕੋਈ ਸੱਚਾ ਮੁਸਲਮਾਨ ਵੇ, ਨਿੱਕੇ ਨਿੱਕੇ ਬਾਲਾਂ ਦੀ ਲੈ ਲਈ ਏ ਜਾਨ ਵੇ, ਸੂਬਿਆ ਵੇ ਜ਼ਾਲਮਾ। ਜੇ ਸੂਰਮਾ ਸੀ ਟੱਕਰਦਾ ਇਹਨਾਂ ਦੇ ਪਿਓ ਨੂੰ, ਸੂਰਮਾ ਸੀ ਟੱਕਰਦਾ ਇਹਨਾਂ ਦੇ ਪਿਓ ਨੂੰ, ਤੂੰ ਕੀ ਜਾਣੇ ਜ਼ਾਲਮਾ ਓਏ ਬੱਚਿਆਂ ਦੇ ਮੋਹ ਨੂੰ। ਹਾਏ ਤੂੰ ਕੀ ਜਾਣੇ ਜ਼ਾਲਮਾ ਓਏ ਬੱਚਿਆਂ ਦੇ ਮੋਹ ਨੂੰ। ਦਿਲ ਸ਼ਾਦ ਲਾਹਨਤਾਂ ਹੀ, ਓਏ ਦਿਲ ਸ਼ਾਦ ਲਾਹਨਤਾਂ ਹੀ ਪਾਊਗਾ ਜਹਾਨ ਵੇ, ਨਿੱਕੇ ਨਿੱਕੇ ਬਾਲਾਂ ਦੀ ਲੈ ਲਈ ਏ ਜਾਨ ਵੇ, ਸੂਬਿਆ ਵੇ ਜ਼ਾਲਮਾ।
ਕਹਿੰਦੇ ਨੇ ਕਿ ਜ਼ੋਰਾਵਰ ਤੇ ਫਤਿਹ ਸਿੰਘ ਸਰਹੰਦ ਵਿੱਚ,
ਜ਼ੋਰਾਵਰ ਤੇ ਫਤਿਹ ਸਿੰਘ ਸਰਹੰਦ ਵਿੱਚ, ਗੱਲ ਸੁਣਨ ਵਾਲੀ ਬੜੇ ਗੌਰ ਵਾਲੀ। ਜ਼ੋਰਾਵਰ ਤੇ ਫਤਿਹ ਸਿੰਘ ਸਰਹੰਦ ਵਿੱਚ, ਗੱਲ ਸੁਣਨ ਵਾਲੀ ਬੜੇ ਗੌਰ ਵਾਲੀ। ਦੋ ਅਜੀਤ ਜੁਝਾਰ ਤੇ ਹੋਰ ਕਿੰਨੇ, ਦੋ ਅਜੀਤ ਜੁਝਾਰ ਤੇ ਹੋਰ ਕਿੰਨੇ, ਦੱਸਦੀ ਏ ਗੜ੍ਹੀ ਚਮਕੌਰ ਵਾਲੀ, ਦੱਸਦੀ ਏ ਗੜ੍ਹੀ ਚਮਕੌਰ ਵਾਲੀ। ਅਸੀਂ ਉਹਨਾਂ ਦੀ ਸ਼ਹਾਦਤ ਨੂੰ, ਇਹ ਸ਼ਹਾਦਤ ਦੀ ਜਿਹੜੀ ਵਾਰ ਹੈ ਜੋ ਮੈਂ ਤੁਹਾਡੇ ਅੱਗੇ ਪੇਸ਼ ਕਰੀ ਹੈ, ਕਿਉਂਕਿ ਸ਼ਹੀਦਾਂ ਦੀਆਂ ਵਾਰਾਂ ਗਾਈਆਂ ਜਾਂਦੀਆਂ ਨੇ ਤੇ ਉਹ ਨੰਨ੍ਹੇ ਨੰਨ੍ਹੇ ਬਾਲ ਜਿਹੜੇ ਕੰਧ ਜਦੋਂ ਇੱਟ ਤੇ ਇੱਟ ਧਰੀ ਜਾ ਰਹੀ ਹੈ ਤੇ ਦੀਵਾਰ ਵੀ ਗਿਰੀ, ਉਸ ਜ਼ਾਲਮ ਨੂੰ ਸਮਝ ਜਾਣਾ ਚਾਹੀਦਾ ਸੀ ਕਿ ਇਸ ਨੂੰ ਰੱਬ ਵੀ ਮਨਜ਼ੂਰ ਨਹੀਂ ਕਰ ਰਿਹਾ, ਫਿਰ ਵੀ ਧੱਕਾ ਹੋਇਆ। ਅਸੀਂ ਉਸ ਦੀ ਸਖਤ ਲਫ਼ਜ਼ਾਂ ਦੇ ਵਿੱਚ, ਕਹਿਣ ਦਾ ਮਤਲਬ, ਨਿੰਦਿਆ ਕਰਦੇ ਹਾਂ ਤੇ ਅਸੀਂ ਉਸ ਨਾਅਰੇ ਨੂੰ, ਹਾਅ ਦਾ ਨਾਅਰਾ ਜਿਹੜਾ ਨਵਾਬ ਸ਼ੇਰ ਖਾਨ ਜੀ ਨੇ ਮਾਰਿਆ ਸੀ, ਅੱਜ ਵੀ ਬੁਲੰਦ ਕਰਦੇ ਹਾਂ। ਰੱਬ ਰਾਖਾ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਨਵਾਜ਼ਿਸ਼, ਧੰਨਵਾਦ ਦਿਲਸ਼ਾਦ ਜਮਾਲਪੁਰੀ ਜੀ। ਮੈਂ ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ, ਕੈਮਰਾਮੈਨ ਮੁਹੰਮਦ ਯੂਨਸ ਦੇ ਨਾਲ। ਧੰਨਵਾਦ, ਕਰ ਦਿਓ ਸ਼ੇਅਰ ਇਸ ਨੂੰ ਦੱਬ ਕੇ।